ਜੀਤ ਕੌਰ।
ਕਵਲਜੀਤ ਜੀ, ਤੁਹਾਡੇ ਘਰ ਵਾਲੇ ਦਾ ਨਾਂ ਕੀ ਆ?
ਕੁਲਬੀਰ ਸਿੰਘ।
ਕੁਲਬੀਰ ਸਿੰਘ ਜੀ, ਤੁਸੀਂ ਕਿੱਥੇ ਰਹਿੰਦੇ ਜੇ?
ਅਸੀਂ ਕਾਲੇ ਪਿੰਡ।
ਕਾਲੇ ਪਿੰਡ। ਇਹ ਕੀ ਨਾਂ ਹੈ ਮਹੱਲੇ ਦਾ?
ਹਾਕਮ ਸਿੰਘ ਦੀ ਗਲੀ, ਬਾਰਾਦਰੀ ਸਕੂਲ।
ਇਹ ਹਾਕਮ ਸਿੰਘ ਦੀ ਗਲੀ, ਹਾਂਜੀ, ਬਾਰਾਦਰੀ ਸਕੂਲ। ਹਾਂਜੀ। ਤੇ ਆਹ ਕਦੋਂ ਡਿੱਗਾ ਆ?
ਆਹ ਜਦੋਂ ਬਰਸਾਤ ਹੁੰਦੀ ਏ, ਇਸ ਵਿੱਚ ਬਰਸਾਤਾਂ 'ਚ ਡਿੱਗੇ ਹੋਏ।
ਇਹ ਆ ਬਰਸਾਤਾਂ 'ਚ ਡਿੱਗੇ ਆ। ਆਹ ਵੇਖੋ ਜੀ, ਆਹ ਜਿਹੜਾ ਤੁਹਾਨੂੰ ਮੈਂ ਵਿਖਾ ਰਿਹਾ ਆ, ਆਹ ਜਿਹੜਾ ਮੈਂ ਵਿਖਾ ਰਿਹਾ ਆ, ਇਹ ਜਿਹੜੀ ਆਹ 48 ਘੰਟੇ ਪਹਿਲਾਂ ਜਿਹੜੀ ਬਰਸਾਤ ਹੋਈ ਆ, ਇਹਦੇ ਵਿੱਚ ਆਹ ਮਕਾਨ ਡਿੱਗ ਪਿਆ ਜੀ। ਆਹ ਵੇਖੋ, ਆਹ ਵੀ ਮਕਾਨ ਡਿੱਗਾ ਆ ਇਹਨਾਂ ਦਾ। ਤੇ ਮਕਾਨ ਡਿੱਗਾ ਆ ਤੇ ਆਹ ਵਿਖਾਇਆ ਜਾ ਰਿਹਾ ਮਕਾਨ ਜੀ। ਇਹ ਆ ਇੱਧਰ ਮੈਂ ਵਿਖਾ ਰਿਹਾ, ਆਹ ਵੀ ਆਹ ਮਕਾਨ ਜਿਹੜਾ ਜੇ, ਇੱਧਰ ਵੇਖੋ, ਆਹ ਮਕਾਨ ਜਿਹੜਾ ਆ ਵੇਖੋ ਕਿਸ ਤਰ੍ਹਾਂ ਨੁਕਸਾਨ ਹੋਇਆ ਆ, ਸਾਰਾ ਡਿੱਗਾ ਆ ਜੀ। ਆਹ ਜਿਹੜੀ ਬੀਬੀ ਆ, ਆਹ ਬਰਸਾਤ ਦੇ ਵਿੱਚ ਆਹ ਵੇਖੋ, ਆਹ ਤਰਪਾਲ ਤਾਣ ਕੇ ਬੈਠੀ ਹੋਈ ਆ। ਇਹ ਤਰਪਾਲ ਤਾਣੀ ਹੋਈ ਆ ਮੀਂਹ ਦੇ ਵਿੱਚ। ਇਹ ਪਰਿਵਾਰ ਬਹੁਤ ਗਰੀਬ ਆ, ਇਹ ਪਰਿਵਾਰ ਬਹੁਤ ਗਰੀਬ ਆ। ਇਹ ਬੀਬੀ ਕੰਵਲਜੀਤ ਕੌਰ ਨੇ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਤੋਂ ਮੰਗ ਕੀਤੀ ਆ ਵੀ ਇਸ ਗਰੀਬ ਪਰਿਵਾਰ ਦੇ ਉੱਤੇ ਆ ਕੇ ਇੱਕ ਕਿਰਪਾ ਕੀਤੀ ਜਾਵੇ, ਇਹ ਗਰੀਬ ਪਰਿਵਾਰ ਦੀ ਸਾਰ ਲਈ ਜਾਵੇ ਤੇ ਇਹਨਾਂ ਨੂੰ ਆਹ ਡਿੱਗੇ ਮਕਾਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।